ਇੱਕ ਜੀਵਨ ਸਾਥੀ ਦਾ ਬਹੁਤ ਵੱਡਾ ਹੱਥ ਹੁੰਦਾ ਜ਼ਿੰਦਗੀ ਦੇ ਵਿੱਚ ਤੁਹਾਨੂੰ ਅੱਗੇ ਤੋਰਨ ਦਾ, ਪਰ ਉਹ ਅੱਜ ਹੱਥ, ਉਹ ਮੋਢਾ ਅੱਜ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਨਹੀਂ ਹੈ।
ਦੇਖੋ, ਜਿਹੜੀ ਗੱਡੀ ਚੱਲਦੀ ਹੈ ਉਹ ਦੋ ਨਹੀਂ ਪੈਸੇ ਪਿੱਲਰ ਜਿਹੜੇ ਆ ਨਾ, ਉਹ ਸੇਮ ਹੋਣੇ ਚਾਹੀਦੇ ਆ। ਤੇ ਜਦੋਂ ਉਹ ਇੱਕ ਵੀ ਆਪਣਾ ਵੀਲ ਜਿਹੜਾ ਖਰਾਬ ਹੋ ਜਾਂਦਾ ਤੇ ਫਿਰ ਇੱਕ ਵੀਲ ਦੇ ਨਾਲ ਗੱਡੀ ਦਾ ਚੱਲਣਾ ਸੰਭਵ ਨਹੀਂ ਹੁੰਦਾ। ਤੇ ਉਹ ਜ਼ਿਕਰਯੋਗ ਹੈ, ਅੱਜ ਉਹ ਦੁਨੀਆ 'ਚ ਨਹੀਂ ਹੈ, ਲੇਕਿਨ ਉਹਨੇ ਜੋ ਪਰਿਵਾਰ ਲਈ ਕੀਤਾ, ਜੋ ਆਪਣੇ ਬੱਚਿਆਂ ਲਈ ਕੀਤਾ, ਜੋ ਨਗਰ ਵਾਸਤੇ ਕੀਤਾ, ਤੇ ਉਹਦੀ ਮਿਸਾਲ ਜਿਹੜੀ ਆ ਉਹ ਕਾਇਮ ਰਹੇਗੀ ਇਨਸ਼ਾਅੱਲਾ, ਪੂਰੀ ਦੁਨੀਆ ਤੱਕ ਕਾਇਮ ਰਹੇਗੀ। ਜਿਹੜਾ ਵਕਤ ਹੈ ਉਹ ਹਮੇਸ਼ਾ ਬਦਲਦਾ ਤੇ ਸਮਾਂ ਬਦਲ ਜਾਂਦਾ, ਲੇਕਿਨ ਇਨਸਾਨ ਨਾ ਬਦਲੇ। ਉਹਨਾਂ ਵਿੱਚੋਂ ਪ੍ਰਵੀਨ ਇੱਕ ਸੀ।
ਮੁਹੰਮਦ ਜੀ ਸਾਡੇ ਨਾਲ ਇਸ ਵਕਤ ਮੌਜੂਦ ਨੇ। ਮੁਹੰਮਦ ਜੀ, ਇੱਕ ਜੀਵਨ ਸਾਥੀ ਦਾ ਜ਼ਿੰਦਗੀ ਤੋਂ ਤੁਰ ਜਾਣਾ, ਕਿਉਂਕਿ SARDAR ALI ਨੂੰ ਬਣਾਉਣ ਵਾਲੇ ਕਿਤੇ ਨਾ ਕਿਤੇ ਇਹਨਾਂ ਦੇ ਧਰਮ ਪਤਨੀ ਨੇ, ਹੈ ਨਾ?
ਜੋਧਾ।
ਇੱਕ ਜੀਵਨ ਸਾਥੀ ਦਾ ਬਹੁਤ ਵੱਡਾ ਹੱਥ ਹੁੰਦਾ ਜ਼ਿੰਦਗੀ ਦੇ ਵਿੱਚ ਤੁਹਾਨੂੰ ਅੱਗੇ ਤੋਰਨ ਦਾ, ਪਰ ਉਹ ਅੱਜ ਹੱਥ, ਉਹ ਮੋਢਾ ਅੱਜ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਨਹੀਂ ਹੈ।
ਦੇਖੋ, ਜਿਹੜੀ ਗੱਡੀ ਚੱਲਦੀ ਹੈ ਉਹ ਦੋ ਨਹੀਂ ਪੈਸੇ ਪਿੱਲਰ ਜਿਹੜੇ ਆ ਨਾ, ਉਹ ਸੇਮ ਹੋਣੇ ਚਾਹੀਦੇ ਆ। ਤੇ ਜਦੋਂ ਉਹ ਇੱਕ ਵੀ ਆਪਣਾ ਵੀਲ ਜਿਹੜਾ ਖਰਾਬ ਹੋ ਜਾਂਦਾ ਤੇ ਫਿਰ ਇੱਕ ਵੀਲ ਦੇ ਨਾਲ ਗੱਡੀ ਦਾ ਚੱਲਣਾ ਸੰਭਵ ਨਹੀਂ ਹੁੰਦਾ। ਤੇ ਇਸੇ ਕਰਕੇ ਪਰਮਾਤਮਾ ਨੇ, ਉਸ ਖੁਦਾਵੰਦ ਕਰੀਮ ਨੇ, ਅੱਲਾਹ ਪਾਕ ਨੇ ਜੋੜਾ ਬਣਾਇਆ, ਜਨਾਨੀ ਦਾ ਤੇ ਮਰਦ ਦਾ ਇੱਕ ਜੋੜਾ ਬਣਿਆ ਹੈ। ਤੇ ਬੱਚਿਆਂ ਨੂੰ ਮਾਂ ਵੀ ਚਾਹੀਦੀ ਆ, ਬੱਚਿਆਂ ਨੂੰ ਪਿਓ ਵੀ ਚਾਹੀਦਾ ਆ। ਤੇ ਪਿਓ ਜਿਹੜਾ ਆ, ਉਹਦੀ ਡਿਊਟੀ ਮਾਲਕ ਨੇ ਇਹੋ ਜਿਹੀ ਲਾਈ ਕਿ ਤੂੰ ਰਿਜ਼ਕ ਲਿਆਉਣਾ ਆ, ਰਿਜ਼ਕ ਲਿਆ ਕੇ ਘਰੇ ਰੱਖਣਾ ਹੈ। ਉਹ ਔਰਤ ਦਾ ਕੰਮ ਹੈ, ਉਹਦਾ ਤਕਸੀਮ ਕਿੱਦਾਂ ਕਰਨਾ, ਉਹਨੂੰ ਉਹਦੇ ਵਿੱਚ ਬਰਕਤ ਕਿੱਦਾਂ ਰਹਿਣੀ ਚਾਹੀਦੀ ਆ, ਜਾਂ ਉਹ ਲੁਟਾ ਦੇਣਾ ਜਾਂ ਉਹਨੂੰ ਸੰਭਾਲ ਲੈਣਾ, ਇਹ ਔਰਤ ਦਾ ਕੰਮ ਹੈ। ਤੇ ਜੇ ਅਸੀਂ ਗੱਲ ਕਰੀਏ ਸੁਲਝੀਆਂ ਹੋਈਆਂ ਔਰਤਾਂ ਦੀ, ਉਹ ਬਹੁਤ ਰੇਅਰ ਹੁੰਦਾ, ਬਹੁਤ ਘੱਟ ਗਿਣਤੀ ਵਿੱਚੋਂ ਆਉਂਦੀ ਆ ਤੇ ਉਹ ਜ਼ਿਕਰਯੋਗ ਹੈ। ਅੱਜ ਉਹ ਦੁਨੀਆ 'ਚ ਨਹੀਂ ਹੈ, ਲੇਕਿਨ ਉਹਨੇ ਜੋ ਪਰਿਵਾਰ ਲਈ ਕੀਤਾ, ਜੋ ਆਪਣੇ ਬੱਚਿਆਂ ਲਈ ਕੀਤਾ, ਜੋ ਨਗਰ ਵਾਸਤੇ ਕੀਤਾ, ਤੇ ਉਹਦੀ ਮਿਸਾਲ ਜਿਹੜੀ ਆ ਉਹ ਕਾਇਮ ਰਹੇਗੀ ਇਨਸ਼ਾਅੱਲਾ, ਪੂਰੀ ਦੁਨੀਆ ਤੱਕ ਕਾਇਮ ਰਹੇਗੀ। ਕਿਉਂਕਿ ਜਿੰਨੀ ਦੇਰ ਤੱਕ ਜਦੋਂ ਵੀ ਗੱਲ ਹੋਣੀ ਹੈ ਕਿ ਜਿਹੜਾ ਆਹ ਕੰਮ ਕੀਤਾ ਸੀ ਉਹ ਉਦੋਂ ਹੋਇਆ ਸੀ ਜਦੋਂ ਪ੍ਰਵੀਨ ਸਰਪੰਚ ਸੀ, ਆਹ ਜਦੋਂ ਕੰਮ ਹੋਇਆ ਸੀ ਇਹ ਉਦੋਂ ਹੋਇਆ ਸੀ ਜਦੋਂ ਪ੍ਰਵੀਨ ਸਰਪੰਚ ਸੀ। ਤੇ ਇਸ ਕਰਕੇ ਦੇਖੋ, ਮਾਲਕ ਜਿਹੜਾ ਉਹ ਇੱਕਸਾਰ ਵਕਤ ਨਹੀਂ ਰੱਖਦਾ ਕਿਸੇ ਵੀ, ਨਾ ਬਾਦਸ਼ਾਹ ਤੇ, ਨਾ ਫਕੀਰ ਤੇ, ਨਾ ਕਿਸੇ ਚੰਗੇ ਤੇ, ਨਾ ਮਾੜੇ ਤੇ। ਜਿਹੜਾ ਵਕਤ ਹੈ ਉਹ ਹਮੇਸ਼ਾ ਬਦਲਦਾ ਤੇ ਸਮਾਂ ਬਦਲ ਜਾਂਦਾ, ਲੇਕਿਨ ਇਨਸਾਨ ਨਾ ਬਦਲੇ। ਉਹਨਾਂ ਵਿੱਚੋਂ ਪ੍ਰਵੀਨ ਇੱਕ ਸੀ। ਪ੍ਰਵੀਨ ਇੱਕ ਇੱਦਾਂ ਸੀ ਕਿ ਰੱਜ ਕੇ ਗਰੀਬੀ ਨੂੰ ਵੀ ਹੰਢਾਇਆ ਤੇ ਰੱਜ ਕੇ ਜਦੋਂ ਉਸ ਅੱਲਾਹ ਪਾਕ ਨੇ ਰਿਜ਼ਕ ਦਿੱਤਾ ਤੇ ਉਹਨੇ ਉਹ ਜਿਹੜਾ ਰਿਜ਼ਕ ਸੀ ਉਹਨੂੰ ਸੰਭਾਲਿਆ ਵੀ, ਤੇ ਜੇ ਕੋਈ ਲੋੜਵੰਦ ਸੀ, ਜ਼ਰੂਰਤਮੰਦ ਸੀ, ਤੇ ਉਹਨੂੰ ਪਤਾ ਸੀ ਕਿ ਇਹਦੀ ਕਦਰ ਕੀਮਤ ਕੀ ਹੈ, ਇਸ ਬੰਦੇ ਨੂੰ ਵੀ ਕਿੰਨੀ ਕੁ ਜ਼ਰੂਰਤ ਹੋ ਸਕਦੀ ਹੈ, ਜੇ ਇਹਦੀ ਮੈਂ ਥੋੜ੍ਹੀ ਜਿਹੀ ਵੀ ਮਦਦ ਕਰ ਸਕਦੀ ਹਾਂ ਤੇ ਮੇਰੇ ਖਿਆਲ ਹੈ ਵੀ ਮੈਨੂੰ Sardar Ali ਨੂੰ ਵੀ ਪੁੱਛਣ ਦੀ ਲੋੜ ਨਹੀਂ ਤੇ ਮੈਂ ਉਹ ਕਰ ਦੇਵਾਂ ਤੇ ਉਹਦੇ ਘਰ ਮੇਰੀ ਕਿਤੇ ਲਿਖੀ ਜਾਣੀ ਹੈ। ਸੋ ਇਸ ਕਰਕੇ ਅੱਜ ਜਿਹੜਾ ਤੁਸੀਂ ਇੰਨਾ ਆਵਾਮ ਨੂੰ ਵੇਖਿਆ ਤੇ ਉਹਦਾ ਵੱਡਾ ਕਾਰਨ ਇਹ ਵੀ ਹੈ ਕਿ ਉਹਦੀ ਜਿਹੜੀ ਸ਼ਰਾਫਤ, ਉਹਦਾ ਜਿਹੜਾ ਰਹਿਣਾ ਸਹਿਣਾ, ਬੋਲਣਾ ਚੱਲਣਾ ਸੀ ਲੋਕਾਂ ਦੇ ਨਾਲ, ਉਹ ਮੁਹੱਬਤ ਜਿਹੜੀ ਸੀ ਉਹ ਉਹਦਾ ਸਿਲਾ ਹੈ ਇਹ। ਸੋ ਇਸ ਕਰਕੇ ਹੁਣ ਤਾਂ ਅਸੀਂ ਇਹੀ ਕਹਿ ਸਕਦੇ ਹਾਂ ਕਿ ਅੱਲਾਹ ਪਾਕ ਉਹਨਾਂ ਨੂੰ ਆਪਣੇ ਕਦਮਾਂ 'ਚ ਜੰਨਤ ਨਸੀਬ ਕਰੇ, ਆਮੀਨ। ਔਰ ਬਾਕੀ ਜਿਹੜਾ ਪਰਿਵਾਰ ਹੈ, ਬੱਚੇ ਆ, ਬੇਟਾ ਆ, ਬੇਟੀ ਹੈ ਤੇ ਗਾਂਹ ਅੱਗੋਂ ਪੋਤਾ ਵੀ ਹੈ, ਤੇ ਉਹਨਾਂ ਨੂੰ ਜਿਹੜਾ ਸਦਮਾ ਸਹਿਣ ਦਾ ਤੌਫੀਕ ਅਦਾ ਕਰੇ ਅੱਲਾਹ ਪਾਕ। ਤੇ ਬਾਕੀ ਮੀਡੀਆ ਦਾ ਬੜਾ ਸ਼ੁਕਰਾਨਾ ਹੈ ਕਿ ਤੁਸੀਂ ਘਰ ਘਰ ਤੱਕ ਜਿਹੜਾ ਇਸ ਸਦਮੇ ਨੂੰ ਵੀ ਪਹੁੰਚਾਉਣਾ ਹੈ, ਤੇ ਇਸ ਸਦਮੇ ਨੂੰ ਦੇਖ ਕੇ ਹਰ ਬੰਦਾ ਦੁਆ ਕਰਦਾ, ਕੋਈ ਨਾ ਕੋਈ ਅਰਦਾਸ ਕਰਦਾ। ਅਰਦਾਸ ਕਰ ਲਓ ਜਾਂ ਦੁਆ ਕਰ ਲਓ, ਗੱਲ ਇੱਕੋ ਹੀ ਹੈ। ਉਹਨੂੰ ਯਾਦ ਕਰਨਾ, ਉਹ ਮਾਲਕ ਨੂੰ ਹੀ ਆਪਾਂ ਮਾਲਕ ਤੋਂ ਹੀ ਰਹਿਮਤਾਂ ਮੰਗਣੀਆਂ, ਮਾਲਕ ਤੋਂ ਹੀ ਸ਼ੁਕਰਾਨਾ, ਮਾਲਕ ਦਾ ਹੀ ਹਰ ਵਕਤ ਜਿਹੜਾ ਆ ਉਹਦਾ ਹੀ ਜ਼ਿਕਰ ਕਰਨਾ ਚਾਹੀਦਾ। ਸੋ ਇਸ ਕਰਕੇ ਉਹਦੀ ਫੁਲਵਾੜੀ ਹੈ, ਜਦੋਂ ਮਰਜ਼ੀ ਜਾ ਸਕਦਾ। ਤੇ ਅੱਜ ਨਹੀਂ ਹੈ, ਸਾਰੀ ਦੁਨੀਆ ਦੇਖਦੀ ਹੈ ਕਿ ਉਹ, ਤੇ ਉਹ ਜਿਹੜਾ ਚਿਹਰਾ ਉਹ ਨਜ਼ਰ ਹੀ ਨਹੀਂ ਆਉਣਾ। ਉਹ ਇਸੇ ਕਰਕੇ ਹੈ ਕਿ ਸੱਜਣ ਟੁਰ ਗਏ, ਰੌਣਕ ਟੁਰ ਗਈ ਤੇ ਹੀਂਝਾਂ ਜਾਰੀ ਰਹੀਆਂ। ਹੁਣ ਬਸ ਹੰਝੂ ਜਿਹੜੇ ਆ ਉਹੀ ਰਹਿਣਗੇ ਤੇ ਸੱਜਣ ਨਹੀਂ ਮੁੜ ਕੇ ਆਉਂਦੇ, ਕਿਉਂਕਿ ਇਸ ਪਰਿਵਾਰ ਦੇ ਵਿੱਚੋਂ ਕਿੱਡਾ ਇੱਕ ਦੁਨੀਆ ਦਾ, ਵਿਸ਼ਵ ਦਾ ਵੱਡਾ ਸੁਰੀਲਾ ਫਨਕਾਰ ਗਿਆ ਤੇ ਸ਼ੌਕਤ ਅਲੀ ਮਤੋਈ ਸਾਹਿਬ ਤੇ ਬਾਕੀ ਹੋਰ ਸਾਡੇ ਭਰਾ ਕਿੰਨੇ ਚਲੇ ਗਏ, ਤੇ ਨਾਲ ਦੀ ਨਾਲ ਅੱਜ ਜਿਹੜੀ ਪ੍ਰਵੀਨ ਦਾ ਜਾਣਾ ਇੱਕ ਬਹੁਤ ਵੱਡਾ ਸਦਮਾ ਆ, ਕਿਉਂਕਿ ਬੜੀ ਛੋਟੀ ਉਮਰ ਦੇ ਵਿੱਚ ਉਹ ਚਲੀ ਗਈ ਹੈ ਔਰ ਕਾਫੀ ਸਾਰੀਆਂ ਨੇਕੀਆਂ ਕਰਕੇ ਚਲੇ ਗਈ ਹੈ ਔਰ ਨੇਕੀਆਂ ਲੈ ਕੇ ਗਈ ਹੈ ਔਰ ਉਹਦੇ ਨਾਲ ਸਾਰਿਆਂ ਦੀਆਂ ਦੁਆਵਾਂ ਨੇ। ਸੋ ਅੱਲਾਹ ਪਾਕ ਉਹਨਾਂ ਨੂੰ ਆਪਣੇ ਕਦਮਾਂ 'ਚ ਜੰਨਤ ਨਸੀਬ ਕਰੇ।
ਬਹੁਤ ਬਹੁਤ ਸ਼ੁਕਰੀਆ। ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ, ਆਪਣੇ ਚਰਨਾਂ ਦੇ ਵਿੱਚ ਜਗ੍ਹਾ ਦੇ।